ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਲੈ ਵੀ ਮਿੱਤਰੋ, ਮੋਟਰ ਤੇ ਆਏ ਸੀ, ਇੱਥੇ ਦੇਖਿਆ ਆਟੋਮੈਟਿਕ ਖਰਾਬ ਹੋ ਗਿਆ। ਲੈ ਵੀ ਮਿੱਤਰੋ, ਅੱਜ ਲਾਉਂਦੇ ਆ ਆਟੋਮੈਟਿਕ, ਦੇਖਦੇ ਆ ਵੀ ਕਾਮਯਾਬ ਹੁੰਦੇ ਆ ਕਿ ਨਹੀਂ, ਪਰ ਲਾ ਕੇ ਦੇਖਦੇ ਆ ਬਾਈ। ਚਲੋ ਆਜੋ ਫਿਰ ਲਾਈਏ ਆਟੋਮੈਟਿਕ, ਦੇਖਦੇ ਆ ਕੀ ਬਾਈ। ਦੇਖੋ, ਮੋਟਰ ਜ਼ਰੂਰ ਚੱਲ ਰਹੀ ਹੈ, ਪਤਾ ਕੀ ਚੱਕਰ ਆ, ਜਿਹੜਾ ਆਹ ਦੇਖੋ ਬਲਰ ਮਾਰ ਰਿਹਾ ਹਨਾ, ਇਹ ਇੱਕ ਵਾਰੀ ਚਲਾ ਦਿੰਦਾ ਮੋਟਰ, ਚਲਾ ਕੇ ਨਾ ਜਿਵੇਂ ਅੱਧੇ ਘੰਟੇ ਬਾਅਦ, ਘੰਟੇ ਬਾਅਦ ਇਹ ਬ੍ਰੇਕ ਮਾਰ ਦਿੰਦਾ ਆਪਣੇ ਆਪ, ਆਟੋਮੈਟਿਕ ਬੰਦ ਕਰ ਦਿੰਦਾ ਮੋਟਰ ਨੂੰ। ਫਿਰ ਮੈਂ ਕਿਹਾ ਵੀ ਚੱਲ ਦੇਖਦੇ ਆ ਕੀ ਪ੍ਰੋਬਲਮ ਆ। ਆ ਦੇਖੋ ਹੁਣ ਬਲਰ ਕਿੰਨੀ ਮਾਰ ਰਹੀ ਆ ਹਨਾ, ਇਹ ਪਤਾ ਨਹੀਂ ਕੀ ਚੱਕਰ ਹੋਇਆ, ਪਿੱਛੋਂ ਪਤਾ ਨਹੀਂ ਫੇਸ ਘੱਟ ਵੱਧ ਹੋਣ ਕਰਕੇ ਇਹ ਸੜ ਗਿਆ। ਜਾਣੀ ਕਿ ਹੁਣ ਇਹਨੂੰ ਆਪਾਂ ਖੋਲਦੇ ਆ, ਖੋਲ ਕੇ ਦੂਜਾ ਨਵਾਂ ਲਾਉਂਦੇ ਆ। ਬਾਕੀ ਤੁਸੀਂ ਦੇਖਿਓ ਪੂਰਾ ਵਲੌਗ ਜੀ। ਮਿੱਤਰੋ, ਕੱਢ ਲਈਏ ਆਪਾਂ ਗ੍ਰਿਪ ਥੋੜੀ ਜਿਹੀ ਬਾਈ, ਸਾਵਧਾਨੀ ਜ਼ਰੂਰੀ ਆ ਹਨਾ, ਕਿਉਂਕਿ ਥੋੜੀ ਜਿਹੀ ਅਣਗਹਿਲੀ ਤੁਹਾਨੂੰ ਪਤਾ ਬਹੁਤ ਖਤਰਨਾਕ ਹੈ ਇਹ। ਇਸ ਤਾਂ ਕਹਿੰਦੇ ਵੀ ਜਿਹੜੇ ਨੇ, ਮੈਂ ਸੁਣਿਆ ਵੀ ਜਿਹੜੇ ਬੰਦੇ ਨੇ ਕਹਿੰਦਾ ਵੀ ਬਿਜਲੀ ਅਸੀਂ ਨੇ ਬਣਾਈ ਆ, ਉਹ ਬੰਦਾ ਕਹਿੰਦਾ ਵੀ ਯਾਰ ਮੈਂ ਤਾਂ ਆਪ ਬਣਾਈ ਆ, ਮੈਨੂੰ ਕੀ ਕਹਿੰਦੀ ਇਹ। ਕਹਿੰਦਾ ਜਦ ਮੈਂ ਆਪੇ ਚੈੱਕ ਕਰਦਾ, ਕਹਿੰਦਾ ਜਦੋਂ ਲੱਗਿਆ ਹੱਥ ਲਾਉਣ, ਉਹ ਮਰਿਆ ਭਗਾ ਕੇ ਵਿਚਾਰਾ ਥਾਂ ਤੇ ਹੀ ਖਤਮ ਕਰਤਾ ਜਿਹਨੇ ਬਿਜਲੀ ਦੀ ਖੋਜ ਕਰੀ ਤੀ ਉਹ ਬੰਦਾ। ਉਹ ਕਹਿੰਦਾ ਸੀ ਮੈਂ ਤਾਂ ਇਹਨੂੰ ਤਿਆਰ ਕਰਿਆ, ਮੈਨੂੰ ਕੀ ਕਹਿ ਸਕਦੀ ਇਹ। ਯਾਨੀ ਕਿ ਇਹ ਆ ਬਾਈ, ਇਹ ਬਹੁਤ ਸਾਵਧਾਨੀ ਰੱਖੋ ਹਨਾ, ਜਦੋਂ ਵੀ ਆਪਣੇ ਖੋਲਣਾ ਹੈ, ਆਪਣੀਆਂ ਤਾਰਾਂ ਤੋਰਾਂ ਆਟੋਮੈਟਿਕ ਪੂਰਾ ਐਨ ਸੈੱਟ ਕਰਕੇ ਵੀ ਜਾਣੀ ਕਿ ਪਿੱਛੇ ਕੋਈ ਤਾਰ ਤੂਰ ਨਾ ਲੱਗਦੀ ਹੋਵੇ ਬਾਈ। ਅੱਜ ਸਾਡਾ ਇਲੈਕਟ੍ਰੀਸ਼ੀਅਨ ਥੋੜਾ ਬਿਜੀ ਸੀ, ਨਹੀਂ ਤਾਂ ਆਪਾਂ ਉਹਨੂੰ ਬੁਲਾ ਲੈਂਦੇ। ਉਹ ਵਿਚਾਰਾ ਇੱਕ ਮੋਟਰ ਜੀ ਖਰਾਬ ਹੋ ਗਈ, ਉਹਨੂੰ ਸੰਭਾਲ ਰਿਹਾ ਹਨਾ, ਰਵੀ ਇਲੈਕਟ੍ਰੀਸ਼ੀਅਨ ਆਪਣਾ। ਲੈ ਵੀ ਮਿੱਤਰੋ, ਬਾਕੀ ਤਾਂ ਤਾਰਾਂ ਆਪਾਂ ਲਾ ਦਿੱਤੀਆਂ ਸਾਰੀਆਂ ਲਾ, ਤਾਰਾਂ ਦੋ ਕੁ ਰਹਿ ਗਈਆਂ। ਲੈ ਵੀ ਮਿੱਤਰੋ, ਕਈ ਵਾਰ ਪਤਾ ਕੀ ਚੱਕਰ ਹੁੰਦਾ, ਜਿਵੇਂ ਆਪਾਂ ਕਾਲੀ ਤਾਰ ਮੋਟਰ ਨਾ ਚੱਲੇ, ਫਿਰ ਆਹ ਜਿਹੜੀਆਂ ਦੋ ਆਪਸ ਵਿੱਚ ਕਾਲੀਆਂ ਤਾਰਾਂ ਨੇ ਇਹਨਾਂ ਨੂੰ ਚੇਂਜ ਕਰ ਦੇਵੇ ਤੇ ਮੋਟਰ ਆਪਣੀ ਜਾਂਦੀ ਆ ਚੱਲ। ਲੈ ਵੀ ਮਿੱਤਰੋ, ਆਪਣੇ ਦੋ ਕੁ ਤਾਰਾਂ ਰਹਿ ਗਈਆਂ ਲਾਉਣ ਤੇ, ਬਾਕੀ ਆਟੋਮੈਟਿਕ ਆਪਣਾ ਹੋ ਗਿਆ ਪੂਰਾ ਪ੍ਰੋਪਰ ਫਿੱਟ। ਦੇਖ ਸਕਦੇ ਹੋ ਤੁਸੀਂ, ਆਹ ਕਾਲੀ ਤਾਰ ਇੱਧਰ ਲਾਤੀ ਤੇ ਉਦੋਂ ਬਾਅਦ ਇੱਕ ਜਿਹੜੀ ਹੋਰ ਕਾਲੀ ਤਾਰ ਆ, ਤੇ ਤਿੰਨ ਤਾਰਾਂ ਹੁੰਦੀਆਂ ਨੇ, ਇੱਕ ਗੱਠ ਵਾਲੀ ਤਾਰ ਹੁੰਦੀ ਆ। ਜਿਹੜੀਆਂ ਦੋ ਕਾਲੀਆਂ ਤਾਰਾਂ ਨੇ ਇੱਧਰ, ਜਿਹੜੇ ਇੱਧਰੋਂ ਫੇਸ ਆ ਰਹੇ ਨੇ ਮੇਨ, ਇਹਨਾਂ ਦੇ ਵਿੱਚ ਲੱਗਦੀਆਂ ਨੇ ਜੀ। ਜਿਹੜੇ ਆਪਣੇ ਪਿੱਛੋਂ ਮੇਨ ਫੇਸ ਆ ਰਹੇ ਨੇ, ਉਹਨਾਂ ਨੂੰ ਦੋ ਕਾਲੀਆਂ ਤਾਰਾਂ ਲੱਗਦੀਆਂ ਉਹਦੇ ਵਿੱਚ। ਤੇ ਜਿਹੜੀ ਤੀਜੀ ਇੱਕ ਗੱਠ ਵਾਲੀ ਤਾਰ ਆ, ਗੱਠ ਵਾਲੀ ਤਾਰ ਤੇ ਹਰੀ ਤਾਰ ਹਨਾ, ਇਹ ਦੋਨਾਂ ਨੂੰ ਮਿਲਾ ਕੇ ਇਹ ਇੱਧਰਲੇ ਪਾਸੇ ਲੱਗਦੀ ਆ ਸਭ ਤੇ ਇੱਧਰ। ਹੁਣ ਇੱਥੇ ਆਪਾਂ ਲਾਵਾਂਗੇ ਦੇਖੋ ਕਾਲੀ ਤਾਰ। ਤੇ ਮਿੱਤਰੋ, ਤੈਨੂੰ ਦਿਖਾ ਬਾਈ ਮਾੜਾ ਜਿਹਾ, ਦਿਖਦਾ ਨਹੀਂ ਕੁਛ। ਲਓ ਵੀ ਮਿੱਤਰੋ, ਇੱਥੇ ਆਪਣੇ ਲਾਤੀ ਹੈ ਨਾ ਕਾਲੀ ਤਾਰ, ਇਹ ਵੀ ਆਪਣੀ ਹੋ ਗਈ ਫਿੱਟ। ਤੇ ਅੱਜ ਬਾਈ ਟਰੈਕਟਰ ਲਿਆਂਦਾ ਘਰੋਂ, ਅੱਜ ਸਬਜ਼ੀ ਵਾਲੀ ਜਗ੍ਹਾ ਕਰਦੇ ਆ ਤਿਆਰ। ਮੈਂ ਕਿਹਾ ਹੁਣ ਸਿਆਲ ਵਾਲੀਆਂ ਸਬਜ਼ੀਆਂ ਦਈਏ ਲਾ, ਸਾਗ ਸੂਗ ਖਾਇਆ ਕਰਾਂਗੇ, ਫਿਰ ਮੂਲੀਆਂ ਮਾਲੀਆਂ ਵੀ ਖਾਇਆ ਕਰਾਂਗੇ। ਤੇ ਇਹ ਤੋਂ ਬਾਅਦ ਆਟੋਮੈਟਿਕ ਆਪਣਾ ਹੋ ਗਿਆ ਪੂਰਾ ਫਿੱਟ। ਤੇ ਹੁਣ ਦੇਖਦੇ ਆ ਚਲਾ ਕੇ ਮੋਟਰ ਵੀ ਚੱਕਰ ਚੁੱਕਰ ਤਾਂ ਨਹੀਂ ਪੁੱਠੇ, ਫਿਰ ਕਰਦੇ ਆ ਤੁਹਾਡੇ ਨਾਲ। ਇੱਥੇ ਹੋ।
ਚੱਲ ਗਈ।
ਲੈ ਵੀ ਮਿੱਤਰਾ, ਮੋਟਰ ਗਈ ਚੱਲ ਆਪਣੀ, ਆਪਾਂ ਹੋ ਗਏ ਸਕਸੈਸਫੁੱਲ। ਆ ਮੈਨੂੰ ਐ ਤਾਂ ਮੈਂ ਵੀ ਚੱਲ ਦੇਖਦੇ ਆ ਕਿਤੇ ਤਾਰਾਂ ਉਲਟੀਆਂ ਪੁਲਟੀਆਂ ਨਾ ਲੱਗੀਆਂ ਹੋਣ। ਦੇਖੋ ਤੁਸੀਂ ਦੇਖ ਸਕਦੇ ਆ, ਇਹ ਆਪਣਾ ਪੁਰਾਣਾ ਆਟੋਮੈਟਿਕ ਇਹ ਤਾਂ ਹਨਾ, ਜਿਹੜਾ ਤੁਹਾਨੂੰ ਦਿਖਾਇਆ ਤਾਂ ਇਹ ਖਰਾਬ ਹੋ ਗਿਆ ਤਾਂ ਬਾਈ। ਤੇ ਉਸ ਤੋਂ ਬਾਅਦ ਹੁਣ ਨਵਾਂ ਲਿਆ ਆਪਾਂ ਆਟੋਮੈਟਿਕ, ਇਹ ਦੇਖੋ ਹੋਰ ਬਾਡੀ ਚ ਆਇਆ ਥੋੜਾ ਜਿਹਾ ਹਨਾ। ਹੁਣ ਆਪਾਂ ਦਾ ਵੀ ਮੋਟਰ ਗਈ ਆਪਣੀ ਚੱਲ, ਹੁਣ ਆਪਾਂ ਇਹਦਾ ਢੱਕਣ ਦੀਏ ਕਰ ਬੰਦ। ਉਸ ਤੋਂ ਬਾਅਦ ਹੁਣ ਟਰੈਕਟਰ ਆ ਗਿਆ ਤੇ ਹੁਣ ਆਪਾਂ ਵਾਹਾਂਗੇ ਖੇਤ ਆਪਣਾ ਜਗ੍ਹਾ ਸਬਜ਼ੀ ਵਾਲੀ, ਤੇ ਤੁਹਾਡੇ ਨਾਲ ਕਰਦੇ ਹਾਂ ਬਲੌਗ ਸਾਂਝਾ। ਲੈ ਵੀ ਮਿੱਤਰੋ, ਪਾਣੀ ਆਪਾਂ ਨੇ ਕਰਿਆ ਦਾ ਸੈੱਟ, ਇੱਕ ਕਿੱਲਾ ਭਰ ਗਿਆ ਤਾਂ ਦੂਜੇ ਕਿੱਲੇ ਵਿੱਚ ਪਾਣੀ ਆਪਾਂ ਨੇ ਕਰਿਆ ਦਾ। ਹਾਂ ਬਈ, ਇੱਧਰ ਆ ਗਿਆ ਆਪਣਾ ਕਾਲਾ ਬਾਈ। ਹਾਂ ਵੀ ਕਾਲੇ, ਕਿਆ ਹਾਲ ਆ?
ਠੀਕ ਹੈ।
ਅੱਛਾ, ਤੂੰ ਅੱਜ ਫਿਰ ਗਿਆ ਤਾਂ ਸਮਾਨ ਲੈਣ ਲੁਧਿਆਣੇ ਮਸ਼ੀਨ ਦਾ, ਮੈਂ ਤੈਨੂੰ ਕਿਹਾ ਤਾ ਵੀ ਸਬਜ਼ੀਆਂ ਵਾਲੀ ਕਿੱਟ ਫੜ ਲਈ, ਲਿਆਇਆ ਕਿ ਭੁੱਲ ਤਾਂ ਨਹੀਂ ਆਇਆ?
ਲਿਆਂਦੀ, ਘਰਾਂ ਪਈ ਆ।
ਲਿਆਂਦੀ? ਚੱਲ ਵਧੀਆ। ਮਿਲ ਗਈ ਤੀ? ਦੋ ਕਿੱਟਾਂ ਲਿਆਉਣੀਆਂ ਤੀਆਂ ਯਾਰ।
ਹਾਂ ਹਾਂ। ਹੈਂ?
ਦੋ ਕਿੱਟਾਂ ਲਿਆਉਣੀਆਂ, ਸਸਤੀ ਜੀ ਉਹ ਆ ਤਾਂ, ਕਿ ਨਹੀਂ?
ਲਿਆਂਦੀ ਆ।
ਉੱਥੇ ਫਿਰ ਤੈਨੂੰ ਕਿਹਾ ਤਾਂ ਬੈਰਿੰਗ ਬੂਰਿੰਗ ਲਿਆਂਦੇ ਆ ਤਾਂ ਮਸ਼ੀਨ ਦੇ, ਉੱਥੇ ਫਰਕ ਲੱਗਾ ਕੁਛ?
ਬਹੁਤ ਫਰਕ ਆ।
ਬਹੁਤ ਫਰਕ ਆ ਬਾਈ। ਸਾਡਾ ਬੰਦਾ ਜਦ ਅਸੀਂ ਲੁਧਿਆਣੇ ਭੇਜਿਆ ਸੀ, ਇੱਕ ਤਾਂ ਇਹ ਹੁਣ ਸਮਾਨ ਲਿਆ, ਸਪੇਅਰ ਪਾਰਟ ਲੈ ਗਿਆ ਲੁਧਿਆਣੇ ਤੋਂ ਆਪਣਾ ਬੈਰਿੰਗ ਸ਼ੈਰਿੰਗ ਜੇ ਹਨਾ, ਤੇ ਇੱਕ ਹੁਣ ਉਸ ਤੋਂ ਬਾਅਦ ਬਾਈ ਆਪਾਂ ਨੇ ਉਧਰ ਪਾਲ ਦੀ ਰਿਪੇਅਰ ਕਰਨ ਵੀ ਜਾਣਾ। ਇਸ ਕਰਕੇ ਮੈਂ ਵੀ ਚੱਲ ਉੱਥੇ ਤੇ ਹੁਣ ਫਿੰਗਰਾਂ ਫੁੰਗਰਾਂ ਹੀ ਪਾਉਣੀਆਂ ਪਾਲ ਦੀਆਂ, ਕੁਛ ਬੈਰਿੰਗ ਬੂਰਿੰਗ ਵੀ ਪਾਉਣੇ ਆ, ਯੂਪੀ ਖੜੀ ਆ ਉਹ ਆਪਣੀ ਮਸ਼ੀਨ, ਇਸ ਕਰਕੇ ਵੀ ਉੱਥੇ ਤੇ ਸਮਾਨ ਲਿਆਇਆ ਸਾਰਾ। ਤੇ ਤੈਨੂੰ ਐਂ ਦੱਸਾਂ, ਪੂਰੇ ਤੇ ਵੀ ਸਮਾਨ ਲੱਤਾ, ਉੱਥੇ ਤੇ ਵੀ ਸਮਾਨ ਲੱਤਾ, ਬੈਰਿੰਗਾਂ ਦਾ ਫਰਕ ਤਾਂ ਬਹੁਤ ਆ।
ਬਹੁਤ ਫਰਕ ਆ।
ਹੈਂ? ਥੋੜਾ ਉੱਚੀ ਬੋਲ।
ਬਹੁਤ ਫਰਕ ਆ, ਨਾਲੇ ਰੀਜਨਲ ਸਮਾਨ ਆ।
ਹਾਂ, ਅੱਛਾ ਅੱਛਾ। ਹਾਂ, ਮੈਂ ਇੱਕ ਦੇਖਿਆ ਵੀ ਜਿਹੜਾ ਆਪਣਾ ਉਰੇ ਸਾਲਾ 200-250 ਦਾ ਬੈਰਿੰਗ ਆ, ਹੈਂ, ਜਿਵੇਂ 250 ਦਾ ਬੈਰਿੰਗ ਆ, ਉੱਥੇ 150 ਦਾ ਬੈਰਿੰਗ ਆ, 100 ਰੁਪਏ ਦਾ ਘੱਟੋ ਘੱਟ ਬਾਈ ਫਰਕ ਆ ਉੱਥੇ।
ਹਾਂ, 300-300 ਦਾ। ਹਾਂ। ਹੂੰ।
ਹਰੇਕ ਚੀਜ਼, ਫਿੰਗਰਾਂ ਦਾ ਫਰਕ ਆ, ਬਲੇਟਾਂ ਦਾ ਫਰਕ ਆ। ਹੁਣ ਤੂੰ ਕੀ ਕੀ ਚੀਜ਼ ਲਿਆ ਉੱਥੇ ਤੇ?
ਹੂੰ।
ਕਿਆ ਕਿਆ ਲਿਆ?
ਉੱਥੇ ਜਿਹੜਾ ਖਾਸਾ ਸਮਾਨ ਲਿਆਇਆ ਮੈਂ।
ਫਿੰਗਰਾਂ ਲਿਆ ਤਾਂ ਤੈਨੂੰ ਫਿੰਗਰਾਂ ਕਿਹਾ ਤਾ, ਫਿੰਗਰਾਂ ਤੇ ਦੋ ਡੱਬੀਆਂ ਬਲੇਟਾਂ ਦੀਆਂ ਤੇ ਹਾਂ ਪੰਪ ਦੀਆਂ ਕਾਟਵਾਂ ਤੇ
ਠੀਕ ਆ। ਹੂੰ। ਹੂੰ, ਪੰਪ ਦੀਆਂ ਕਾਟੋਂ। ਮੰਗਲੈਲ ਲਿਆਂਦਾ।
ਹਾਂਜੀ ਮਿੱਤਰੋ, ਆਪਾਂ ਨੇ ਪਹਿਲਾਂ ਨਾ ਗਰਮੀ ਵਾਲੀ ਕਿੱਟ ਵੀ ਲਿਆਂਦੀ ਸੀ ਲੁਧਿਆਣੇ ਤੋਂ, ਆਪਾਂ ਲਾਈ ਤੀ ਉਹ ਜਦ ਵੀ ਆ ਕਾਲਾ ਬਾਈ ਉੱਥੇ ਮੇਲਾ ਦੇਖਣ ਗਿਆ ਤਾ ਲੁਧਿਆਣੇ ਹਨਾ, ਯੂਨੀਵਰਸਿਟੀ ਦੇ ਵਿੱਚ। ਉਹ ਲਾਈ ਬਾਈ, ਲਾਉਣ ਸਾਰ ਨਾ ਦੂਏ ਤੀਏ ਦਿਨ ਇੰਨੀ ਬਾਰਿਸ਼ ਹੋਈ, ਜਿਹੜੇ ਮਾੜੇ ਮੋਟੇ ਜੰਮੇ ਵਿਚਾਰੇ ਜੰਮ ਗਏ ਹਨਾ, ਬਾਕੀ ਸਾਰੀ ਵੇਲਾਂ ਬੂਲਾਂ ਸਾਰੀਆਂ ਖਰਾਬ ਹੋ ਗਈਆਂ। ਸਬਜ਼ੀ ਕਾਣਾ ਐਤਕੀ ਮੁੱਲੇ ਲੱਤੀ ਆ ਗਰਮੀ ਵਾਲੀ ਹਨਾ, ਕੋਈ ਵੇਲ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ ਐਤਕੀ। ਬਹੁਤ ਬਾਈ ਪਿਆਰ ਨਾਲ ਅਸੀਂ ਨੇ ਤਿੰਨੇ ਚਾਰਾਂ ਜਣਿਆਂ ਨੇ ਮਿਹਨਤ ਕਰਕੇ ਲਾਈ, ਪਰ ਮੀਂਹ ਪੈ ਗਿਆ, ਉਹ ਜਮੀ ਬੇਕਾਰ ਹੋ ਗਈ। ਦੁਬਾਰਾ ਬਾਈ ਫਿਰ ਇੰਨੀ ਹਿੰਮਤ ਹੀ ਨਹੀਂ ਪਈ ਵੀ ਦੁਬਾਰਾ ਲਾ ਦਈਏ। ਤਾਂ ਇਸ ਕਰਕੇ ਪਿਛਲੇ ਸਾਲ ਵੀ ਬਾਈ ਅਸੀਂ ਦੇਖ ਲਓ ਯੂਨੀਵਰਸਿਟੀ ਤੋਂ ਲਿਆ ਕੇ ਆਪਾਂ ਕਿੱਟ ਲਾਈ ਤੀ। ਜਿਹੜਾ ਆਮ ਧਨੀਆ ਆਪਾਂ ਆਮ ਦੁਕਾਨਾਂ ਤੋਂ ਲਿਆ ਕੇ ਬਾਈ ਬੀਜ ਦਿੰਦੇ ਆ, ਜਾਂ ਧਨੀਆ ਜਾਂ ਮੂਲੀਆਂ ਹਨਾ, ਉਹਨਾਂ ਦੇ ਟੇਸਟ ਦਾ ਔਰ ਜਿਹੜੇ ਆਪਾਂ ਉੱਥੋਂ ਲੁਧਿਆਣੇ ਯੂਨੀਵਰਸਿਟੀ ਤੋਂ ਲੈ ਕੇ ਆਉਂਦੇ ਹਾਂ ਕਿੱਟ, ਉਹਦੇ ਟੇਸਟ ਦਾ ਬਹੁਤ ਫਰਕ ਹੁੰਦਾ ਹਨਾ। ਤੁਸੀਂ ਮੂਲੀ ਖਾ ਕੇ ਚੈੱਕ ਕਰ ਲਿਓ, ਤੁਸੀਂ ਧਨੀਆ ਖਾ ਕੇ ਚੈੱਕ ਕਰ ਲਿਓ, ਅਲੱਗ ਹੀ ਹੁੰਦਾ। ਨਾਲੇ ਐਡਾ ਐਡਾ ਧਨੀਆ ਹੁੰਦਾ ਬਾਈ ਜਿਹੜਾ ਆਪਾਂ ਉੱਥੇ ਤੇ ਲੈ ਕੇ ਆਉਂਦੇ ਆ। ਹੁਣ ਉਹ ਕਿੱਟ ਦੇ ਵਿੱਚ ਤਕਰੀਬਨ ਜੇ ਆਪਾਂ ਆਮ ਲੈ ਕੇ ਆਉਂਦੇ ਆ ਹਨਾ, ਆਪਾਂ ਕਹਿੰਦੇ ਨੇ ਯਾਰ ਸਮਰ ਵਾਲੀ ਵੀ ਆਪਣੀ ਸਬਜ਼ੀ ਵਾਲੀ ਕਿੱਟ ਦੇ ਦਿਓ। ਕਈ ਵਾਰੀ ਆਪਾਂ ਨੂੰ ਹੁੰਦਾ ਵੀ ਵਿੱਚ ਜਿਵੇਂ ਆਪਾਂ ਕਹਿੰਦੇ ਨੇ ਆ, ਕਿਆ ਹੁੰਦੇ ਨੇ ਉਹ, ਚੁਕੰਦਰ ਚੁਕੰਦਰ ਵਗੈਰਾ ਹਨਾ, ਹੁੰਦੇ ਨਹੀਂ, ਕਈ ਵਾਰੀ ਆਪਾਂ ਭੁੱਲ ਜਾਂਦੇ ਆ। ਜਿਹੜੀ ਹੁਣ ਆਪਾਂ ਉੱਥੋਂ ਕਿੱਟ ਲੈ ਕੇ ਆਉਂਦੇ ਆ, ਉਹਦੇ ਵਿੱਚ ਸਾਰਾ ਕੁਝ ਆ, ਚੁਕੰਦਰ, ਮੂਲੀਆਂ, ਮੇਥੇ, ਸਲਗਮ ਹਨਾ, ਤੇ ਛੋਟੀ ਰਾਈ, ਉਹ ਜਿਹੜੀ ਸਬਜ਼ੀ ਵਾਲੀ ਪੀਲੀ ਸਰੋਂ ਉਹਦੇ ਵਾਲੀ ਸਾਗ ਵਾਲੀ ਹੁੰਦੀ ਆ, ਪਾਲਕ, ਮੇਥਾ, ਸਾਰਾ ਕੁਝ ਆ। ਨਹੀਂ ਆਪਾਂ ਕਈ ਵਾਰੀ ਭੁੱਲ ਜਾਂਦੇ, ਆਪਾਂ ਕਹਿੰਦੇ ਆ ਬਾਈ ਯਾਰ ਆਪਾਂ ਯਾਰ ਮੂਲੀਆਂ ਦੇ ਬੀਜ ਦੇ ਦੇ ਬਾਈ, ਪਾਲਕ ਦਾ ਬੀਜ ਦੇ ਦੇ ਬਾਈ, ਮੇਥੇ ਦਾ ਬੀਜ ਦੇ ਦੇ ਹਨਾ। ਹਨਾ, ਇੰਨੀ ਕੁ ਗੱਲ ਹੁੰਦੀ ਆ, ਆਪਾਂ ਭੁੱਲ ਜਾਂਦੇ ਆ ਇਹ ਚੀਜ਼ਾਂ। ਪਰ ਜਦੋਂ ਆਪਾਂ ਯੂਨੀਵਰਸਿਟੀ ਤੋਂ ਜਿਹੜੀ ਚੀਜ਼ ਲੈ ਕੇ ਆਂਦੀ, ਉਹਦੇ ਵਿੱਚ ਸਾਰਾ ਕੁਝ ਆ, ਠੀਕ ਆ। ਬਾਕੀ ਬਾਈ ਤੁਸੀਂ ਐਂ ਚੈੱਕ ਕਰੋ, ਆ ਇੱਧਰ ਸਾਡੇ ਹੋਰ ਬੰਦੇ ਨੇ ਦੇਖ ਜੀਰੀ ਲਾਈ ਆ, ਮਸ਼ੀਨ ਨਾਲ ਜੀਰੀ ਲੱਗੀ ਹੋਈ ਆ ਸਾਰੀ ਬਗੈਰ ਕੱਦੂ ਤੋਂ। ਤੁਸੀਂ ਜੀਰੀ ਚੈੱਕ ਕਰੋ। ਵੈਸੇ ਇਹ ਪਹਿਲਾਂ ਨਾ ਪਤਾ ਕੀ ਹੋਇਆ ਤਾਂ ਥੋੜੀ ਜਿਹੀ ਰੁਕ ਗਈ ਤੀ ਜੀਰੀ, ਫਿਰ ਇਹਨਾਂ ਨੇ ਆਪਣਾ ਕੋਈ ਪ੍ਰੋਡਕਟ ਪ੍ਰੋਡਕਟ ਪਾਏ, ਫਿਰ ਚੱਲ ਗਈ ਜੀਰੀ। ਫਿਰ ਜਾਣੀ ਕਿ ਇਹਨਾਂ ਨੇ ਇਹ ਕਰਿਆ ਇੱਕ ਪਾਸੇ ਤੇ ਨਾ ਬਾਈ, ਜਦੋਂ ਮਿੱਟੀ ਖਿੱਚ ਲਈ ਸਾਰੀ, ਆਪਣਾ ਲੇਜ਼ਰ ਲੈਵਲ ਹੋਇਆ ਤਾਂ ਇੱਧਰ ਖੇਤ ਉੱਚੇ ਦੇ ਪਰ ਨੀਵਾਂ ਦਾ ਹਨਾ, ਇਹਨਾਂ ਨੇ ਸਾਰੀ ਮਿੱਟੀ ਉਧਰੋਂ ਖਿੱਚੀ। ਉਧਰੋਂ ਖਿੱਚਣ ਕਰਕੇ ਜੇ ਤਾਂ ਇਹ ਕਰ ਲੈਂਦੇ ਕੱਦੂ ਜਾਣੀ ਕਿ ਗਿੱਲੇ ਦੇ ਵਿੱਚ, ਫੇਰ ਤਾਂ ਮਿੱਟੀ ਆਪਸ 'ਚ ਮਿਕਸ ਹੋ ਜਾਂਦੀ ਆ ਹਨਾ। ਇਹਨਾਂ ਨੇ ਇੱਕ ਨੇ ਬਾਈ ਲੇਜ਼ਰ ਕਰਕੇ ਜੀਰੀ ਲਾਤੀ। ਪਹਿਲਾਂ ਜੀਰੀ ਤੂੜੀ ਬਹੁਤ ਔਖੀ ਆ। ਜੇ ਆਪਾਂ ਹੁਣ ਜ਼ਿਆਦਾ ਇੱਕ ਪਾਸੇ ਤੇ ਮਿੱਟੀ ਖਿੱਚ ਦਿੰਦੇ ਆ, ਹੁਣ ਆਪਾਂ ਨੇ ਉਹ ਪਰਲਾ ਖੇਤ ਆਪਣਾ ਮੰਨ ਲਓ ਹਨਾ, ਉਹ ਖੇਤ ਦੇ ਵਿੱਚ ਇਹਦੇ ਉੱਪਰ ਇੱਕ ਆਪਣਾ ਖੇਤ ਹੋਰ ਆ। ਜਿਹੜਾ ਇਹ ਖੇਤ ਆ, ਇਹ ਬਾਈ ਇੰਨਾ ਡੂੰਘਾ ਸੀ ਦੂਏ ਖੇਤਾਂ ਨਾਲੋਂ। ਚੱਲ ਬਾਈ ਸਾਡੇ ਬੰਦੇ ਨੇ ਕੀ ਕਰਿਆ, ਕਰਾਹ ਨਾਲ ਮਿੱਟੀ ਖਿੱਚਦੀ ਦੂਏ ਖੇਤ ਚੋਂ ਇਹਦੇ ਵਿੱਚ। ਚੱਲ ਬਾਈ ਐਨ ਲੈਵਲ ਕਰਤਾ। ਗਾਹਾਂ ਮੈਂ ਕਿਹਾ ਵੀ ਕਿਹੜਾ ਬੀਜ ਲਾਏਗਾ, ਪਤੰਦਰ ਨੇ ਚੱਕ ਕੇ ਊਸ਼ਾ ਠੋਕਤਾ ਬਾਈ। ਮੈਂ ਕਿਹਾ ਇੱਕ ਤਾਂ ਬਾਈ ਮਿੱਟੀ ਖਿੱਚ ਲਈ, ਉੱਪਰ ਤੇ ਲਾਤਾ ਊਸ਼ਾ।
ਮੈਂ ਕਿਹਾ ਸਾਲੀ ਗੜਬੜ ਹੋਊਗੀ ਹਨਾ, ਪਰ ਬਾਈ ਸੋਹਣੀ ਜੀਰੀ ਨਿਕਲੀ ਆ ਹਨਾ, ਕੋਈ ਦਿੱਕਤ ਨਹੀਂ ਆਈ, ਜਿਵੇਂ ਆਪਾਂ ਕਹਿ ਦਿੰਦੇ ਆ ਵੀ। ਹਾਂ ਬਾਈ, ਇਹ ਆਪਣੇ ਪਿੰਡ ਦਾ ਕਬਰਸਤਾਨ ਆ ਹਨਾ, ਸਾਡੇ ਪਿੰਡ ਦਾ। ਤੇ ਬਾਈ ਇੱਧਰ ਹੁਣ ਆਪਾਂ ਤੇਜਿੰਦਰ ਸਿੰਘ ਪਹੁੰਚੇ ਆ ਆਪਣਾ ਬਾਈ, ਇਹ ਮਸ਼ੀਨਾਂ ਵਾਲਾ ਆਪਣੇ ਨਾਲੇ ਹੁੰਦਾ, ਤੁਹਾਨੂੰ ਪਤਾ ਹੈ ਹਰੇਕ ਵੀਡੀਓ 'ਚ ਆਪਣੇ ਇਕੱਠੀਆਂ ਮਸ਼ੀਨਾਂ ਚੱਲਦੀਆਂ ਉੱਧਰ। ਲੋ ਵੀ ਅੱਜ ਇਹ ਬਾਈ ਦੀ ਆਪਾਂ ਖੇਤ ਦੀ ਗੱਲ ਕਰਦੇ ਆ। ਆ ਜਾ ਬਾਈ, ਦੇਖੀਏ ਫਿਰ ਤੇਰੇ ਖੇਤ ਦੇ ਵਿੱਚ ਕੀ ਚੱਕਰ ਆ ਕੀ ਨਹੀਂ। ਇਹ ਬਾਈ ਇਹਨੇ ਇਹ 126 ਝੋਨਾ ਬਾਈ?
126 ਹੈ ਜੀ।
ਅੱਛਾ।
ਹਾਂ।
ਇਹ ਆਪਾਂ ਮਸ਼ੀਨ ਨਾਲ ਲਾਇਆ ਤਾ ਹਨਾ?
ਇਹ ਮਸ਼ੀਨ ਨਾਲ ਲਾਇਆ ਸੀ ਜੀ, ਹਾਂਜੀ।
ਆਪਣਾ ਕਿੰਨਾ ਬੀਜ ਲੱਗ ਗਿਆ ਇਹਦੇ ਵਿੱਚ ਤਕਰੀਬਨ?
ਇਹ ਚ ਲੱਗ ਗਿਆ ਤਾਂ ਜੀ 16 ਕਿਲੋ ਇੱਕ ਕਿੱਲੇ ਦਾ ਬੀਜ।
16 ਕਿਲੋ ਹਨਾ?
ਹਾਂਜੀ।
ਬਹੁਤ ਲੱਗ ਗਿਆ ਬੀਜ ਤਾਂ। ਹਾਂ। ਚੱਲ ਊਂ ਤਾਂ ਆਪਣਾ ਆਪਣੇ ਰੇਹ ਵੀ ਮੈਨੂੰ ਲੱਗਦਾ ਟਰੈਕਟਰ ਨਾਲੇ ਪਵਾਤਾ ਤਾ ਹਨਾ?
ਹਾਂਜੀ, 3.5 ਥੈਲੇ ਰੇਹ ਦੇ ਪਵਾਏ ਜੀ, ਯੂਰੀਏ ਦੇ।
ਅੱਛਾ, ਅੱਛਾ, ਠੀਕ ਆ।
ਹਾਂਜੀ, ਹਾਂ।
ਉਹ ਵੀ ਟਰੈਕਟਰ ਚੱਲ ਵਧੀਆ ਹਨਾ, ਨਾਲੇ ਉਹ ਕੰਮ ਵੀ ਉਹੀ ਪੈੜਾਂ 'ਚ ਦੁਬਾਰਾ ਫੇਰ ਪੈ ਜਾਂਦਾ।
ਟਰੈਕਟਰ ਨਾਲੇ ਪਵਾਇਆ ਜੀ ਉਹ ਵੀ। ਉਸੇ ਪੈੜਾਂ 'ਚ ਜੀ, ਸਪਰੇਅ ਵੀ ਹੋ ਜਾਂਦੀ ਹੈ ਜੀ, ਕੋਈ ਦਿੱਕਤ ਨਹੀਂ।
ਹਾਂ ਹਾਂ, ਚੱਲ ਆ ਜਾ ਅੱਗੇ ਦਿਖਾਉਂਦੇ ਆ ਫਿਰ ਝੋਨਾ।
2 ਸਾਲ ਪਹਿਲਾਂ ਆਪਾਂ ਲਾਉਂਦੇ ਰਹੇ ਹਾਂ ਜੀ 1847।
ਅੱਛਾ।
1847 ਦਾ ਪਿਛਲੇ ਸਾਲ ਨਹੀਂ ਆਇਆ ਜੀ ਰੇਟ।
ਹਾਂ।
ਬਸ ਉਹਦੇ ਕਰਕੇ ਛੱਡਣਾ ਪੈ ਗਿਆ ਜੀ। ਐਤਕੀ ਰੇਟ ਵਧੀਆ ਜੀ।
ਚਲੋ।
ਪਰ ਐਤਕੀ ਇਹ 26 ਜੀਰੀ ਝੋਨਾ ਤਾਂ ਵਧੀਆ ਇਹ। ਇਹਦੀ ਆਪਾਂ 20 ਦਿਨ ਪਹਿਲਾਂ ਆਕਸੀਕਲੋਰਾਈਡ ਦੀ, ਕਾਪਰ ਦੀ ਸਪਰੇਅ ਕਰਾਈ ਸੀ ਡੋਡੀ ਤੋਂ।
ਉਹਦੀ ਅੱਛਾ, ਡੋਡੀ ਤੋਂ, ਹਾਂ।
ਡੋਡੀ ਸਾਲੀ ਫੇਰ ਵੀ ਆ ਗਈ।
ਯਾਰ ਪਤਾ ਕੀ ਚੱਕਰ ਆ, ਮੇਰੇ ਹਿਸਾਬ ਨਾਲ ਵੀ ਇੱਕ ਨਾ ਜਦੋਂ ਤਾਪਮਾਨ 38 ਡਿਗਰੀ ਤੇ ਉੱਪਰ ਹੋ ਜਾਂਦਾ ਹਨਾ, ਉਹਦੇ ਕਾਰਨ ਤੇ ਕੁਝ ਹੁੰਮਸ ਦੇ ਕਾਰਨ, ਕੁਝ ਪਹਿਲਾਂ ਸੀਲਾਂ ਰਹੀਆਂ ਨੇ, ਮੀਂਹ ਮੂੰਹ ਪੈਂਦੇ ਰਹੇ, ਉਹਦੇ ਕਾਰਨ ਵੀ ਹੋ ਸਕਦਾ ਹੈ ਡੋਡੀ।
ਹਿੱਲ ਹੈ ਮੈਨੂੰ ਲੱਗਦਾ ਹਾਂਜੀ, ਹਾਂਜੀ। ਹਾਂਜੀ।
ਗਾਹਾਂ ਆਪਾਂ ਊਂ ਚੈੱਕ ਕਰੀਏ, ਹੁਣ ਤਾਂ ਨਹੀਂ ਆਪਣੀ ਜੀਰੀ ਦੇ ਵਿੱਚ ਕੋਈ ਏਦਾਂ ਦੀ ਪ੍ਰੋਬਲਮ?
ਨਹੀਂ, ਹੋਰ ਕੋਈ ਪ੍ਰੋਬਲਮ ਨਹੀਂ ਜੀ। ਇਹ ਡੋਡੀ ਜ਼ਰੂਰ ਆ ਗਈ ਹੁਣ।
ਆ ਡੋਡੀ ਉਹ ਹੈਗੀ ਆਪਣੇ ਅਗਲੇ ਖੇਤ 'ਚ।
ਹਾਂਜੀ, ਹਾਂ।
ਤੇ ਬਾਈ ਸਾਡੇ ਬੰਦੇ ਨੇ ਪਤਾ ਕੀ ਕਰਿਆ ਇਹਨੇ, ਇਹਦੇ ਉੱਥੇ ਨਾ ਸੱਤ ਕਨਾਲਾਂ 'ਚ ਗਾਹਾਂ ਜਾ ਕੇ ਡੋਡੀ ਆ ਗਈ। ਇਹ ਗੇੜਾ ਮਾਰਨ ਆਇਆ ਹੋਣਾ, ਉੱਥੇ ਹੈਗੇ ਤੇ ਘੱਟੋ ਘੱਟ 10-15 ਕੁ ਪੇਡੇ, ਇਹਨੇ ਤੋੜ ਤੋੜ ਕੇ ਸਿੱਟਤੇ ਉਹ ਸਿੱਟੇ ਪਰਾਂ ਹੀ।
ਹਾਂਜੀ, ਹਾਂ।
ਉਹੀ ਕੰਮ ਹੋਇਆ ਜਿਵੇਂ ਕੇਰਾਂ ਆਪਾਂ ਪਹਿਲੀ ਵਾਰੀ ਗੰਨਾ ਲਾਇਆ।
ਹਾਂਜੀ।
ਬਾਈ ਆਪਾਂ ਪਹਿਲੀ ਵਾਰੀ ਗੰਨਾ ਲਾਇਆ, ਸਾਨੂੰ ਨਾ ਬੰਦਾ ਕਹਿੰਦਾ ਗੋਭ ਪੈ ਗਈ ਹੈ ਨਾ ਗੰਨੇ ਨੂੰ।
ਗੋਭ ਪੈ ਗਈ।
ਹਾਂ, ਸਾਨੂੰ ਬੰਦਾ ਕਹਿੰਦਾ ਵੀ ਯਾਰ ਆਹ ਤਾਂ ਤੁਹਾਡੇ ਗੰਨੇ ਨੂੰ ਕੰਮ ਖਰਾਬ ਹੋ ਗਿਆ। ਉਹਨੇ ਕਰੀ ਟੀਚਰ। ਮੈਂ ਯਾਰ ਆਪਾਂ ਨੂੰ ਪਤਾ ਨਹੀਂ ਤਾਂ ਹਨਾ, ਮੈਨੂੰ ਕਹਿੰਦਾ ਵੀ ਜਿਹੜਾ ਆਹ ਤੇਰੀ ਗੋਭ ਵਾਲਾ ਗੰਨਾ, ਕਹਿੰਦਾ ਇਹ ਤੋੜ ਕੇ, ਹੈਂ, ਕਹਿੰਦਾ ਖਾਸੀ ਦੂਰ ਗੇਰ ਕੇ ਆਉਣਾ।
ਹਾਂਜੀ।
ਭਾਈ ਅਸੀਂ ਉਹੀ ਕਰੀ ਗਏ।
ਅੱਛਾ ਜੀ।
ਮੇਰੇ ਕੋਲ ਅਸੀਂ ਤੋੜਿਆ ਕਰੀਏ ਗੰਨਾ, ਉਹ ਹਨਾ ਗੋਭ ਵਾਲਾ ਅਸੀਂ ਦੂਰ ਸਿੱਟ ਕੇ ਆਇਆ ਕਰੀਏ।
ਹਾਂਜੀ। ਆਹੋ, ਪਹਿਲੀ ਵਾਰ ਪਤਾ ਨਹੀਂ ਹੁੰਦਾ ਬੰਦੇ ਨੂੰ।
ਬਾਈ ਮੈਂ ਇਹਨੂੰ ਕਿਹਾ, ਮਹਾ ਯਾਰ ਤਾਂ ਸਾਲਾ ਪਾਗਲ ਬਣਾਉਂਦਾ ਹੈ।
ਹਾਂਜੀ।
ਮਹਾ ਵੀ ਫਿਰ ਬਾਈ ਆਪਾਂ ਨੇ ਕੋਰਾਜਨ ਦੀ ਸਪਰੇਅ ਕਰੀ ਗੰਨੇ 'ਚ ਹਨਾ, ਪੂਰਾ ਟੌਪ ਦਾ ਹੋ ਗਿਆ ਕੰਮ।
ਹਾਂਜੀ, ਹਾਂਜੀ।
ਬਾਕੀ ਤਾਂ ਇਹ ਆ ਵੀ ਕਿਸਾਨਾਂ ਨੂੰ ਵੀ ਥੋੜ੍ਹੀ ਜਾਣਕਾਰੀ ਆਪਣੇ ਆਪ ਹੋਣੀ ਚਾਹੀਦੀ ਆ, ਕਿਉਂਕਿ ਦਵਾਈਆਂ ਵਾਲੇ ਤਾਂ ਬਾਈ ਚੱਕ ਚੱਕ ਠੋਕੀ ਜਾਂਦੇ ਨੇ।
ਹਾਂਜੀ, ਹਾਂਜੀ।
ਆਹ ਪਾ ਦੇ, ਉਹ ਪਾ ਦੇ ਹਨਾ, ਆਪਾਂ ਨੂੰ ਵੀ ਦੇਖ ਕੇ ਪਾਉਣੀ ਪੈਂਦੀ ਆ।
ਪਰ ਉਹ ਹੁਣ ਜਦੋਂ ਇਹ ਡੋਡੀ ਆ ਜਾਵੇ ਜੀ, ਫੇਰ ਇਹਦਾ ਕੋਈ ਇਲਾਜ ਨਹੀਂ ਜੀ, ਕੋਈ ਦਵਾਈ ਪਾਉਣ ਦਾ ਫਾਇਦਾ ਨਹੀਂ।
ਕੋਈ ਫਾਇਦਾ ਨਹੀਂ, ਇਹ ਤਾਂ ਬਾਈ ਪਹਿਲਾਂ ਹੀ ਆ ਜਿਹੜੀ ਹੋ ਗਈ। ਹਾਂਜੀ ਬਾਈ, ਬਾਕੀ ਮਿਲਦੇ ਆ ਕੱਲ੍ਹ ਨੂੰ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਹਨਾ, ਤੁਹਾਡੇ ਨਾਲ ਕੱਲ੍ਹ ਨੂੰ ਵੀ ਵਲੌਗ ਸਾਂਝਾ ਕਰਾਂਗੇ। ਬਾਕੀ ਧੰਨਵਾਦ ਜੀ ਸਾਰਿਆਂ ਦਾ।